ਚੱਪਲ ਲਈ ਜਾਏਗਾ ਮੈਂ ਆ ਦੋ ਦੋ ਜੂਸ ਕਰ ਲੋ ਜਾਂ ਅੰਦਰ ਵੜ ਜਾਓ ਜਾਂ ਖੇਲ ਲੋ ਚੱਜ ਨਾਲ ਵੇ ਇਹਨੂੰ ਕਹਿ ਇਹਨੂੰ ਕਹਿ ਚੱਪਲ ਲੈ ਲਾ ਇਹਨੂੰ ਕਹਿ ਚੱਪਲ ਲੈ ਲਾ
ਫੇਰ ਤੂੰ ਵੜ ਕੇ ਕਹਦੇ ਤੂੰ ਉੱਥੇ ਬਰਫ ਲੈ ਜਾਂਦੀ ਉਹ ਅਸੀਂ ਖੇਡਣਾ ਜੇ ਜੇ ਰੋਈ ਫੇਰ ਨਹੀਂ ਖੇਡਣਾ ਕਿਸੇ ਨੇ ਫੇਰ ਨੂੰ ਠਾ ਲੈਣਾ ਫੇਰ ਆਪਾਂ ਓ ਯਾਰ ਇਹ ਤਾਂ ਕਰਦੀ ਐ ਤੇ ਫਿਰ ਭਾਰੀ ਆਉਂਦੀ ਆ ਇਹ ਗੱਲ ਆ।
ਹਾਂ ਮੈਂ ਏਦਾਂ ਨਹੀਂ ਕਰਦੀ ਇਹ ਮੈਂ ਚੱਪਲ ਲਾਉਂਦਾ ਆ।
ਮੈਂ ਯਾਰ ਜਾਣਦਾ ਇਹ ਦੌੜਦੀ ਐ ਇਹਦੇ ਪੈਰ ਲੱਗ ਗਿਆ।
ਚੱਪਲ ਇਹ ਜਾਣ ਕੇ ਲਈ ਆ
ਲੈ ਆਂਟੀ ਆ ਸੁਣਨਾ
ਆ ਬੂਟ ਪਾ ਲੈ ਜਾ ਅੰਦਰ ਬੂਟ ਪਾ ਲੈ। ਨਹੀਂ ਗਏ ਕਿ ਜਿੱਦਾਂ ਮਰਜ਼ੀ ਮੇਰੇ ਵਿੱਚ ਗੁੱਸਾ ਪਣਾ
ਫੜਾ ਆ ਲੈ ਹੁਣ ਕਹਿੰਦੀ ਮੈਂ ਰੋਂਦੀ ਨੀ ਹੂ ਹੂ ਕਰੀ ਜਾਂਦੀ।
ਪ੍ਰਭਜੋਤ ਜੋਤੋਂ ਤਾਂ ਨੱਠ ਗਿਆ।
ਉਹ ਜਾ ਟੀਕਾ ਲੈ ਕੇ ਚੱਲ ਹੁਣ ਲੱਭ ਕੇ ਚੱਪਲ ਜੋਨੀ ਤੇਰੀ।
ਮੈਂ ਤੁਸੀਂ ਯਾਰ ਤੂੰ ਲਾਈ ਆ ਮੇਰੀ।
ਆ ਤੇਰੀ ਲਾਈ ਯਾਰ ਕੀ ਕਰਦੀ ਐ ਰੋਂਦਾ ਚੱਪਲ ਛੱਡ ਦੇ ਯਾਰ ਐਰੋਪਲੇਨ ਜਿੰਦਾਬਾਦ।
ਮੈਂ ਲਾਵਾਂ ਛੱਡ ਜਾ ਆ ਨਾ ਕਰ ਜਾ ਜਾ ਫਰੈਂਡ ਨਾ ਬਣਿਆ ਕਰ।
ਬੇਸੁਬਿਆਂ ਦੀ ਨਾ ਆਇਆ ਕਰੂੰਗਾ ਫਿਰ ਮੈਂ ਮੈਂ ਗੁਰਨੂਰ ਨਾਲ ਖੇਡਿਆ ਕਰਨਾ ਮੈਂ ਕਿਹੜਾ ਤੇਰੇ ਨਾਲ ਖੇਡਦਾ।
ਇਹਨੂੰ ਬਾਹਰ ਨਿਕਲਣ ਨਹੀਂ ਦਿਆ ਇਕੱਲੇ ਨੂੰ ਮੰਮੀ ਨੇ।
ਜਨਨ ਜਦ ਮੰਮੀ ਨੂੰ ਬਾਹਰ ਬਿਠਾ ਲੈਣਾ ਤੇ ਆਂਟੀ ਨੂੰ ਸੱਦੇ ਮਾੜਾ ਜਿਹਾ
ਹਾਂ ਗਏ
ਕੀ ਹੋਇਆ?
ਤੁਸੀਂ ਯਾਰ ਮਾਰਦੇ ਆ
ਕੀ ਹੋਇਆ?
ਜਦੋਂ ਤੇਰੀ ਭਾੜੀ ਆਂਦੀ ਫੇਰ ਕਾਹਤੇ ਰੋਂਦੀ ਆ
ਮੈਂ ਉਹਦਾ ਰੋਂਦੀ ਨਹੀਂ ਆ ਤੂੰ ਮੇਰੀ ਚੱਪਲ ਲਾਉਣਾ ਜੀਤ ਮੰਮੀ
ਜੀਤ ਮੰਮੀ ਹਾਂ ਦੇਖ ਚੱਲ ਮੈਂ ਚੱਪਲ ਲਾਤੀ ਠੀਕ ਆ? ਲਾਤੀ ਮੈਂ ਚੱਪਲ ਹਨਾ ਮੈਂ ਚੱਪਲ ਲਾਈ ਹਨਾ?
ਫਸਾਦਣ।
ਲਾਈ ਹਨਾ?
ਜੀਤ ਮੰਮੀ।
ਨਹੀਂ ਤੈਨੂੰ ਮੇਰੀ ਇੱਕ ਗੱਲ ਦਾ ਯਾਦ ਹੈ ਲਾਈ ਹਨਾ ਮੈਂ ਚੱਪਲ?
ਤੂੰ ਤੋੜ ਤੂੰ ਤੋੜ
ਨਹੀਂ ਲਾਈ ਹਨਾ? ਤੂੰ ਤੂੰ ਗਾਂ ਨੂੰ ਤੂੰ ਗਾਂ ਨੂੰ ਹੋ ਕੇ ਫੇਰ ਪਿੱਛੇ ਮੁੜਿਆ ਆਈ। ਇਹ ਕੀ ਕੰਮ?
ਮੈਂ ਚੱਪਲ ਚੱਕ ਲਈ
ਫੇਰ ਤੂੰ ਰਹਿਣ ਦੇ ਨੀ ਚੱਪਲ।
ਮੈਂ ਚੱਪਲ ਨਹੀਂ ਚੱਕ ਲਈ।
ਫੇਰ ਤੂੰ ਰਹਿਣ ਦੇ ਨੀ ਜਾਂ ਤੇ ਕੋਈ ਬਰਫ ਸੀਗੀ ਜਦੋਂ ਪਾਣੀ ਆ ਜਾਂਦੀ ਦੌੜ ਲੈਂਦੀ।
ਮੈਂ ਮੈਂ ਉਦੋਂ ਫਟ ਜਾਂਦੇ ਆ। ਮੈਂ ਚੱਪਲ ਮੈਂ ਵੀ ਚੱਪਲ ਤੋਂ ਪੈਰ ਫਟ ਲਏ ਆ।
ਪੈਰ ਉਹਦੇ ਖੜੀ ਆ ਫਟ ਜੋ।
ਉਹ ਤੋਂ ਪੁੱਛ ਲੈ।
ਚੁੱਪ ਕਰਨਾ ਹੀ ਨਹੀਂ ਹੁਣ ਤੂੰ।
ਭਾਜੀ ਯਾਰ ਕੀ ਯਾਰ ਗੇਮ ਨਹੀਂ ਖੇਡਣ ਦਿੰਦੀ
ਆ ਯਾਰ
ਚੁੱਪ ਕਰ
ਕੋਈ ਵੀ।
ਮਾਰ ਦਿੰਦਾ ਆ ਯਾਰ ਮਾਰ ਦਿਆ।
ਖੇਡਣਾ ਖੇਡਣੀ ਤੇ ਚੱਲ ਅੰਦਰ। ਚੱਲ ਅੰਦਰ ਚੱਲ ਨਹੀਂ ਖੇਡਣਾ। ਖੇਡਣੇ ਉਹ ਤੈਨੂੰ?
ਉਹ ਯਾਰ ਮਾਰ ਦੇ।
ਕੋਈ ਨਹੀਂ ਰੋਡ ਮਾਰ ਲੈਂਦੇ ਚੱਲ ਚਲੀ ਅੰਦਰ। ਚੱਪਲ ਮੈਂ ਫੜਾ ਜਾਂਦਾ ਤੈਨੂੰ ਕਿੱਥੇ ਚੱਪਲ?